ਹੈਂ?
ਬਾਈ ਜੀ, ਆਪਾਂ ਬਾਈਆਂ ਕੋਲੇ ਅੱਜ ਫੇਰ ਪਹੁੰਚੇ ਬਾਈ ਬਰਕੰਦੀ ਵਾਲਿਆਂ ਕੋਲੇ, ਤੇ ਬਾਈਆਂ ਦੇ ਆਪਾਂ ਪਹਿਲਾਂ ਵੀ ਇੱਕ ਵੀਡੀਓ ਪਾਈ ਸੀ, ਉਸ ਨੂੰ ਵਧੀਆ ਤੁਸੀਂ ਪਿਆਰ ਦਿੱਤਾ ਤੇ ਆਹ ਵੀਡੀਓ ਨੂੰ ਵਧੀਆ ਪਿਆਰ ਹੁੰਗਾਰਾ ਦਿਓ, ਤੇ ਵਧੀਆ ਟਰੈਕਟਰ ਬਾਈਆਂ ਦੇ ਉਸ ਟਾਈਮ ਸੌਦੇ ਹੋ ਗਏ ਸੀਗੇ। ਤੇ ਆਹ ਟਰੈਕਟਰ ਜਿਹੜੇ ਤੁਹਾਨੂੰ ਹੁਣ ਵੀ ਵਿਖਾਵਾਂਗੇ, ਤੇ ਇਹਨਾਂ ਦੇ ਵਧੀਆ ਪਿਆਰ ਮਿਲੇ ਆਪਾਂ ਨੂੰ ਤੇ ਵਧੀਆ ਬਾਈਆਂ ਦੇ ਟਰੈਕਟਰ ਵਿਕਣ, ਤੇ ਗਾਹਾਂ ਨੂੰ ਫੇਰ ਆਪਾਂ ਬਾਈਆਂ ਦੀ ਵੀਡੀਓ ਬਣਾਵਾਂਗੇ। ਤੇ ਬਾਈਆਂ ਤੋਂ ਪੁੱਛਦੇ ਹਾਂ ਕਿਹੜਾ ਟਰੈਕਟਰ ਪਹਿਲਾਂ ਬਾਈ ਆਪਾਂ ਨੂੰ ਦਿਖਾਉਣਗੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਕੀ ਹਾਲ ਚਾਲ ਆ ਬਾਈ?
ਵਧੀਆ ਜੀ, ਵਧੀਆ।
ਕਿਵੇਂ ਆ ਬਾਈ ਮੰਡੀ? ਪਹਿਲਾਂ ਮੰਡੀ ਬਾਰੇ ਦੱਸੋ।
ਮੰਡੀ ਦਾ ਮਾਹੌਲ ਠੀਕ ਹੈ ਬਾਈ ਅੱਗੇ ਨਾਲੋਂ।
ਠੀਕ ਆ ਬਾਈ।
ਹਾਂਜੀ।
ਤੇ ਕਿਆ ਟਰੈਕਟਰ ਲੈ ਕੇ ਆਏ ਹੋ ਵੀਰ ਮੰਡੀ 'ਚ?
ਟਰੈਕਟਰ ਪੰਜ ਆ ਵੀਰੇ।
ਅੱਛਾ, ਕਿਹੜੇ ਕਿਹੜੇ ਟਰੈਕਟਰ ਆ ਵੀਰੇ ਪਹਿਲਾਂ ਆਪਣੇ ਕੋਲ ਪੰਜ?
ਇਹ 855 ਤੋਂ ਹੀ ਸਟਾਰਟ ਕਰ ਲੈਂਦੇ ਆ।
ਠੀਕ ਆ ਬਾਈ ਜੀ। ਇਹ ਕਿਹੜਾ ਮਾਡਲ ਆ ਬਾਈ ਟਰੈਕਟਰ?
2010 ਮਾਡਲ ਹੈ ਜੀ।
2010 ਮਾਡਲ, ਪੰਜਾਬ ਨੰਬਰ ਆ ਨਾ ਜੀ?
ਹਾਂਜੀ।
ਸੰਗਰੂਰ ਦਾ।
ਸੰਗਰੂਰ ਦਾ ਜੀ।
ਕਿਵੇਂ ਟਰੈਕਟਰ ਦੀ ਕੰਡੀਸ਼ਨ ਵੀਰੇ?
ਕੰਡੀਸ਼ਨ ਟਰੈਕਟਰ ਦੀ ਓਕੇ ਆ ਵੀਰੇ।
ਸਾਰਾ ਟਰੈਕਟਰ ਓਰੀਜਨਲ ਆ ਗਿਆ?
ਹਾਂਜੀ।
ਕੋਈ ਮਾੜੀ ਮੋਟੀ ਟੱਚਿੰਗ ਬਚਿੰਗ?
ਮਾੜੀ ਮਾੜੀ ਮੋਟੀ ਹੈਗੀ ਹੈ ਵੀਰੇ ਟੱਚਿੰਗ, ਐਵੇਂ ਦੱਸ ਕੇ ਚੀਜ਼ ਦੇਵਾਂਗੇ, ਐਵੇਂ ਗਲਤ ਗੱਲ।
ਠੀਕ ਆ, ਮਗਰਲੇ ਟਾਇਰ ਬਿਲਕੁਲ ਨਵੇਂ ਆ ਨਾ?
ਜਮਾਂ ਨਵੇਂ। ਬਿੱਲ ਦੇ ਦਾਂਗੇ ਅਗਲਿਆਂ ਦੇ ਨਾਂ ਦਾ।
ਤੇ ਮੂਹਰਲੇ ਕਿੰਨੇ? ਇਹ ਬਿੱਲ ਦੇਵੋਗੇ ਮਗਰਲੇ ਟਾਇਰਾਂ ਦਾ?
ਨਹੀਂ, ਅਗਲਿਆਂ ਦੇ ਨਾਂ ਦਾ ਹੀ ਲੈ ਦਾਂਗੇ।
ਠੀਕ ਆ, ਵੀ ਜਿਹੜਾ ਬੰਦਾ ਟਰੈਕਟਰ ਖਰੀਦੂਗਾ, ਉਹਦੇ ਬੰਦੇ ਦਾ ਨਾਮ ਬਿੱਲ ਕਟਾ ਕੇ ਦੇ ਦੋਗੇ?
ਹਾਂ, ਕਰਾ ਦਾਂਗੇ।
ਠੀਕ ਹੈ, ਫੁੱਲ ਗਾਰੰਟੀ ਟਰੈਕਟਰ ਇੰਜਨ ਗੇਅਰ ਦੀ?
ਬਾਈ ਯਾਰ, ਆਪਾਂ ਕੋਈ ਗਾਰੰਟੀ ਨਹੀਂ ਕਹਿ ਸਕਦੇ, ਅਗਲਾ ਆਪਦਾ ਲੈ ਜੇ, ਵਾਹ ਕੇ ਚਲਾ ਕੇ ਵੇਖ।
ਠੀਕ ਆ।
ਪਤਾ ਕੀ ਗੱਲ ਹੈ, ਇੱਥੇ ਆਪਾਂ ਗਾਰੰਟੀਆਂ ਦੇਈ ਜਾਈਏ।
ਹਾਂਜੀ।
ਅਗਲੇ ਦੇ ਜਾ ਕੇ ਘਰੇ 2 ਦਿਨ ਨਾ ਚੱਲੇ, ਰੱਬ ਨਾ ਕਰੇ, ਉਹ ਅਗਲਾ ਆਖੂਗਾ ਯਾਰ ਉਹ ਤਾਂ 100 ਗਾਰੰਟੀਆਂ ਦਿੰਦਾ ਸੀ, ਐਂ ਕਰਦਾ ਸੀ, ਉਹਦਾ ਕੀ ਫਾਇਦਾ ਵੀਰੇ?
ਹਾਂ, ਹਾਂ, ਠੀਕ ਆ। ਕਾਗਜ਼ ਪੱਤਰਾਂ ਦੀ ਫੁੱਲ ਜ਼ਿੰਮੇਵਾਰੀ।
ਕਾਗਜ਼ਾਂ ਦੀ ਜ਼ਿੰਮੇਵਾਰੀ ਫੁੱਲ ਹੈ ਵੀਰੇ। ਜਿਹੜੇ ਚਾਰ ਬੰਦੇ ਨਾਲ ਆਉਂਦੇ ਹੁੰਦੇ ਆ, ਉਹ ਬੇਵਕੂਫ ਨਹੀਂ ਆਉਂਦੇ ਹੁੰਦੇ।
ਹਾਂ ਵੀਰੇ, ਉਹ ਤਾਂ ਗੱਲ
ਠੀਕ ਹੈ, ਉਹ ਸਿਆਣੇ ਹੀ ਆਉਂਦੇ ਹੁੰਦੇ ਅਗਲੇ ਦੇ ਨਾਲ।
ਠੀਕ ਹੈ ਜੀ। ਤੇ ਡਿਮਾਂਡ ਕੀ ਹੈ ਟਰੈਕਟਰ ਦੀ?
ਬਈ ਡਿਮਾਂਡ 385 ਹੈ ਜੀ।
3,85,000 ਰੁਪਏ ਬਾਈ ਦੀ ਡਿਮਾਂਡ ਆ। ਤੇ ਮਾਣ ਤਾਨ ਕਿੰਨਾ ਕੁ ਹੋ ਜਾਊਗਾ ਇਹ ਚੋਂ?
ਮਾਣ ਤਾਨ ਜਿਵੇਂ ਆਖਾਂਗੇ ਕਰ ਲਾਂਗੇ ਯਾਰ।
ਠੀਕ ਆ, ਮੌਕੇ ਤੇ ਹੋ ਜਾਊਗਾ।
ਮੌਕੇ ਤੇ ਕਰ ਦਾਂਗੇ।
ਠੀਕ ਆ ਬਾਈ ਜੀ।
60,000 ਦਾ ਦੇ ਦਾਂਗੇ, 3,60,000।
3,60,000 ਰੁਪਏ ਦਾ ਬਾਈ ਟਰੈਕਟਰ ਹੋ ਜਾਊਗਾ।
ਡਬਲ ਕਲੱਚ ਹੈ, ਤੇਲ ਬ੍ਰੇਕਾਂ, ਰਿਵਰਸ ਪੀਟੀਓ ਹੈ।
ਰਿਵਰਸ ਪੀਟੀਓ, ਤੇਲ ਬ੍ਰੇਕ।
ਕਿਰਲੋਸਕਰ ਇੰਜਣ ਹੈ।
ਠੀਕ ਆ ਬਾਈ। ਤੇ ਇਦੋਂ ਅਗਲਾ ਟਰੈਕਟਰ ਕਿਹੜਾ ਬਾਈ ਆਪਣੇ ਕੋਲੇ?
735।
ਇਦੋਂ ਬਾਅਦ ਸਵਰਾਜ 735 FE।
4 model ਹੈ, ਪੰਜਾਬ ਨੰਬਰ ਹੈ।
ਤੇ ਇਹਦੇ ਟਾਇਰ?
ਇਹ ਟਾਇਰ ਹੈਗੇ ਟਰੈਕਟਰ ਦੇ ਬਈ 75 ਤੋਂ 80 ਪੈਸੇ ਚਾਰੇ।
75 ਤੋਂ 80 ਪੈਸੇ, ਪੰਜਾਬ ਨੰਬਰ।
ਹਾਂ।
ਟਰੈਕਟਰ ਇਹ ਵੀ ਸਾਰਾ ਓਰੀਜਨਲ ਆ?
ਇਹਦੇ ਆ ਮੰਨ ਕੇ ਚੱਲ ਮਾੜੀ ਮੋਟੀ ਅਗਲੇ ਹਿੱਸੇ ਦੀ ਟੱਚਿੰਗ ਹੈ।
ਠੀਕ, ਬਾਕੀ ਸਾਰਾ ਟਰੈਕਟਰ ਓਰੀਜਨਲ ਆ।
ਹਾਂਜੀ।
ਬਈ ਟਰੈਕਟਰ ਪੂਰਾ ਸੋਹਣਾ, ਪੂਰਾ ਚੰਗਾ ਟਰੈਕਟਰ ਆ ਬਾਈ। ਇੱਕ ਤਾਂ ਮਾੜੀ ਚੀਜ਼ ਤਾਂ ਲਿਆਉਂਦੇ ਨਹੀਂਗੇ।
ਜਿਹੜੀ ਚੀਜ਼ ਆ ਦੱਸ ਕੇ ਦੇ ਦਾਂਗੇ ਯਾਰ, ਜਿੱਥੇ ਮਾੜੀ ਮੋਟੀ ਕਲਾਕਾਰੀ ਹੋਊਗੀ ਦੱਸ ਕੇ ਦੇਵਾਂਗੇ।
ਸੀ। ਠੀਕ ਹੈ, ਲੁਕਾਉਣ ਨਹੀਂ ਰੱਖਦੇ ਕਿਸੇ ਬੰਦੇ ਤੋਂ।
ਅਗਲਾ ਐ ਨਹੀਂ ਕਹਿ ਸਕਦਾ
ਵੀ ਸਾਨੂੰ ਦੱਸ ਕੇ ਨਹੀਂ ਦਿੱਤਾ।
ਆ ਭੁਲੇਖੇ 'ਚ ਰੱਖ ਲਿਆ, ਓਹਲੇ 'ਚ ਰੱਖ ਲਿਆ, ਉਹ ਕੰਮ ਨਹੀਂ ਕਰਨਾ।
ਠੀਕ ਆ ਬਾਈ ਜੀ।
ਉਹ ਫਾਰਮ 60 ਆ ਗਿਆ ਆਪਣਾ ਟਰਾਈ ਤੋਂ।
ਉਹ ਆਪਾਂ ਬਾਅਦ ਚ ਦਿਖਾਵਾਂਗੇ। ਇਹਦੀ ਡਿਮਾਂਡ ਹੈਗੀ 2 ਲੱਖ ਤੇ 25,000 ਰੁਪਏ ਬਾਈ ਡਿਮਾਂਡ ਹੈਗੀ।
25,000 ਰੁਪਏ।
ਤੇ ਬਾਕੀ ਮੌਕੇ ਤੇ ਮਾਣ ਤਾਨ ਇਹ ਚੋਂ ਵੀ ਆਪਾਂ ਕਰਾ ਦਾਂਗੇ।
ਤੇ ਬਾਕੀ ਵੀਡੀਓ ਨੂੰ ਕਰੀ ਚੱਲੋ ਬਈ ਵੱਧ ਤੋਂ ਵੱਧ ਸ਼ੇਅਰ, ਤੇ ਬਾਈਆਂ ਦਾ ਜਿਹੜਾ ਨੰਬਰ ਆਪਾਂ ਉਹ ਵੀਡੀਓ 'ਚ ਵੀ ਪਾਵਾਂਗੇ। ਇਸ ਤੋਂ ਬਾਅਦ ਆਪਾਂ ਹੋਰ ਟਰੈਕਟਰ ਵਿਖਾਉਣੇ ਆ ਤੁਹਾਨੂੰ।
ਉਹ ਫਾਰਮ 60 ਆ ਗਿਆ ਆਪਣਾ, ਉਹ ਵੇਖ।
ਆ ਵੀ ਫਾਰਮ 60 ਆਇਆ ਬਾਈਆਂ ਕੋਲੇ, ਜਮਾ ਕੋਕਾ ਪੀਸ ਟਰੈਕਟਰ ਹੈਗਾ। ਟਰੈਕਟਰ ਨੂੰ ਖੜਨ ਵੀ ਨਹੀਂ ਦਿੰਦੇ, ਬਹੁਤ ਟਰਾਈ ਹੈ ਨਾ ਟਰੈਕਟਰ ਦੀ।
ਪੰਜਾਬ ਨੰਬਰ ਆ, ਪਹਿਲੇ ਘਰ ਦਾ ਟਰੈਕਟਰ ਹੈ।
ਪਹਿਲੇ ਘਰ ਦਾ, 2007 ਮਾਡਲ ਆ।
ਡਬਲ ਕਲੱਚ ਹੈ।
ਡਬਲ ਕਲੱਚ ਆ। ਤੇ ਇਹਦੇ ਟਾਇਰ ਵੀਰੇ?
ਇਹ ਟਾਇਰ ਟਰੈਕਟਰ ਦੇ ਹੈਗੇ 85 ਤੋਂ 90 ਪੈਸੇ ਬਾਈ।
85 ਤੋਂ 90 ਪੈਸੇ।
ਅਗਲੇ MRF, ਪਿਛਲੇ ਅਪੋਲੋ ਦੇ।
ਕਹਾੜਿਆਂ ਵਰਗੇ ਟਾਇਰ ਪਏ ਆ ਨਾ। ਡਬਲ ਕਲੱਚ ਆ, ਟਰੈਕਟਰ ਪੂਰਾ ਚੰਗਾ ਨਾ ਬਾਈ?
ਹਾਂ ਬਾਈ।
ਬਾਈ, ਸ਼ੋਅ ਚੱਕ ਕੇ ਦਿਖਾਵਾਂਗੇ ਟਰੈਕਟਰ ਦੀ ਇਹਦੀ?
ਦਿਖਾ ਦਿੰਨੇ।
ਹੁਣ ਟਰੈਕਟਰ ਦੀ ਸ਼ੋਅ ਚੱਕ ਕੇ ਵਿਖਾਉਣੇ ਆ ਟਰੈਕਟਰ ਦਾ ਨਾ, ਇਹ ਕਹਿੰਦਾ ਚਾਬੀ ਪੰਨਾ ਵੀ ਨਹੀਂ ਲੱਗਿਆ ਟਰੈਕਟਰ ਨੂੰ। ਆਹ ਦੇਖ ਸਕਦੇ ਹੋ ਤੁਸੀਂ, ਟਰੈਕਟਰ ਪੂਰਾ ਚੰਗਾ, ਕਹਿੰਦੇ ਸਾਂਭ ਕੇ ਚਲਾਇਆ ਹੈ ਨਾ ਬਈ ਯਾਰ?
ਸਾਂਭ ਕੇ ਪੂਰਾ।
ਪੂਰਾ ਐ ਜਿਵੇਂ ਕਹਿੰਦੇ ਥੈਲੀ ਦੇ ਫੋੜੇ ਵਾਂਗੂ ਰੱਖਣ ਵਾਲੀ ਗੱਲ ਆ। ਆਹ ਦੇਖ ਸਕਦੇ ਹੋ ਵੀਰ।
ਨਾ ਹੈੱਡ ਖੁੱਲਿਆ, ਨਾ ਨਿਵਲਾਂ ਖੁੱਲੀਆਂ, ਨਾ ਵਾਪਸੀ ਖੁੱਲੀ ਹੈ।
ਕੁਛ ਨਹੀਂ ਵੀਰ, ਮੈਂ ਕਿਹਾ ਪੈਪ ਵੀ ਸਾਰਾ ਕੁਝ ਨਾਲ ਦਾ ਤੁਰਿਆ ਫਿਰਦਾ ਟਰੈਕਟਰ ਤੇ।
ਪੰਪ ਤੱਕ ਸੀਲਡ ਆ, ਪੰਪ ਦੇ ਨਟ ਤੱਕ ਸੀਲਡ ਆ, ਪੰਪ ਵੀ ਨਹੀਂ ਖੁੱਲਿਆ।
ਬੰਦੇ ਦੇ ਪਿਛਲੇ ਨਾਂ ਗਾ ਵੀਰੇ ਜਮਾ?
ਪਹਿਲੇ ਨਾਂ ਹੀ ਹੈ ਯਾਰ।
ਪਹਿਲੇ ਨਾਂ, ਨਗਦ ਕੈਸ਼ ਦਾ ਨਿਕਲਿਆ ਹੋਇਆ।
ਤੇ ਚਿੱਪ ਵਾਲੀ ਕਾਪੀ ਹੈ।
ਚਿੱਪ ਵਾਲੀ ਕਾਪੀ, ਉਹ ਨਗਦ ਕੈਸ਼ ਵਾਲਾ ਟਰੈਕਟਰ ਆ, ਟਰੈਕਟਰ ਪੂਰਾ ਚੰਗਾ ਹੈਗਾ। ਇਹਦੀ ਕੀ ਡਿਮਾਂਡ ਆ ਬਾਈ ਜੀ?
ਇਹਦਾ 2,75,000 ਰੁਪਇਆ ਡਿਮਾਂਡ ਆ ਬਾਈ।
2,75,000 ਰੁਪਏ ਬਈ ਡਿਮਾਂਡ ਆ ਟਰੈਕਟਰ ਦੀ। ਟਰੈਕਟਰ ਦਾ ਸਮਾਨ ਜਿਹੜਾ ਕੁਛ ਹੈਗਾ ਵੀਰੇ, ਸਾਰਾ ਕੁਛ ਨਾਲ ਹੈਗਾ। ਟਰੈਕਟਰ ਪੂਰਾ ਚੰਗਾ ਹੈਗਾ, ਨਾ ਮਗਰਾੜ ਮਗਰੂੜ ਕਿਸੇ ਪਾਸੇ, ਗਲੇ ਫਲੇ ਭੋਰਾ ਵੀ ਨਹੀਂ, ਸਾਰਾ ਟਰੈਕਟਰ ਜੈਨੂਅਨ ਆ, ਪੂਰਾ ਚੰਗਾ ਟਰੈਕਟਰ ਆ। ਸ਼ੋਅ ਪੀਸ ਟਰੈਕਟਰ ਕਹਿ ਸਕਦੇ ਆਪਾਂ ਨੂੰ।
ਯਾਰ ਜੇ ਮਾੜੀ ਮੋਟੀ ਕਿਤੋਂ ਰੰਗ ਲੱਥਾ ਨਾ, ਨਾਲ ਦਾ ਹੀ ਆ।
ਕੋਈ ਟਚਿੰਗ ਪਚਿੰਗ ਕਿਸੇ ਪਾਸੇ ਨਹੀਂ ਵੀਰਾ।
ਹਾਂ।
ਨਹੀਂ ਮੰਨ ਕੇ ਚੱਲ ਜਿਵੇਂ ਇੰਨਾ ਟਰੈਕਟਰ ਪੂਰਾ ਸੰਭਿਆ ਹੋਇਆ ਟਰੈਕਟਰ ਆ।
ਆਹ ਨੰਬਰ ਆ ਟਰੈਕਟਰ ਦਾ ਪੰਜਾਬ 1415।
PB 37 E 1415।
E 1415। Phillaur ਦਾ ਨੰਬਰ।
ਫਿਲੌਰ। ਹੋਰ ਟਰੈਕਟਰ ਕਿਹੜਾ ਦਿਖਾਓਗੇ ਬਈ ਆਪਾਂ ਨੂੰ?
ਉਹ ਅੱਗੇ ਖੜੇ ਆਪਾਂ।
ਇਹ ਦੋਹਰਾ ਸੋਨਾਲੀਕਾ 750।
ਹਾਂਜੀ।
ਜਮੀ ਨਵਾਂ ਹੀ ਖੜਾ ਨਾ ਬਈ ਯਾਰ।
ਇਹ ਜਮਾਂ ਨਵਾਂ ਬਾਈ, ਬਹੁਤ ਘੱਟ ਚੱਲਿਆ ਟਰੈਕਟਰ।
ਕਿੰਨੇ ਘੰਟੇ ਚੱਲਿਆ ਹੋਊਗਾ?
ਇਹ 1000 ਘੰਟਾ ਚੱਲਿਆ ਵੀਰੇ।
1000 ਕੁ ਘੰਟਾ ਚੱਲਿਆ ਗਿਆ ਟਰੈਕਟਰ, ਸਾਰਾ ਕੋਕਾ ਪੀਸ ਸੀ ਨਾ।
ਇਹ ਬੰਦੇ ਬਾਹਰ ਜਾ ਵੜੇ।
ਠੀਕ ਆ।
ਹਾਂ।
ਤਾਂਹੀਓਂ ਵੇਚਤਾ।
ਬਾਹਰ ਹੀ ਬੰਦੇ ਨਾਲ ਸੌਦਾ ਹੋਇਆ ਸੀ।
ਠੀਕ ਆ।
ਆਪਣੇ ਮੁਕਤਸਰ ਦਾ ਹੀ ਨੰਬਰ ਆ, ਮੁਕਤਸਰ ਹੀ ਟਰੈਕਟਰ ਨਿਕਲਿਆ ਸੀ।
ਠੀਕ ਆ ਬਾਈ, ਮੂਹਰਲੇ ਟਾਇਰ ਚਾਰੇ ਹੀ ਨਵੇਂ ਲੱਗਦੇ ਆ ਨਾ ਮੈਨੂੰ ਤਾਂ।
ਹਾਂ, ਨਾਲ ਦੇ ਟਾਇਰ ਆ ਬਾਈ BKT ਦੇ, 90 95 ਪੈਸੇ ਜੋੜੀ ਪਈ ਹੈ ਟਾਇਰ।
ਠੀਕ ਆ, ਮੂਹਰਲੇ ਟਾਇਰਾਂ ਦਾ ਮੈਂ ਮਣਕਣੇ ਜਿਹੇ ਵੀ ਨਹੀਂ ਲੱਥੇ ਨਾ ਜੀ।
ਨਹੀਂ, ਇਹ ਸੱਚ ਬਦਲਾਏ ਸੀ, ਉਹਨੇ ਰਿਪਲੇਸਮੈਂਟ ਕਰਾਈ ਸੀ।
ਠੀਕ ਆ।
ਇਹ ਟਾਇਰ ਦੀ ਕੋਈ ਸ਼ਿਕਾਇਤ ਆ ਗਈ ਸੀ।
ਠੀਕ ਆ, ਕੰਪਨੀ ਵਾਲੇ ਨੇ ਬਦਲ ਕੇ ਦਿੱਤੇ ਆ।
ਹਾਂ, ਕੰਪਨੀ ਵਾਲੇ, ਮਤਲਬ ਕੰਪਨੀ ਵਾਲੇ ਕਲੇਮ ਚ ਕਰਾ ਕੇ ਦਿੱਤੇ ਆ।
ਠੀਕ ਆ, ਡਬਲ ਪੰਪ ਆ, ਡਬਲ ਡਿਸਟ੍ਰੀਬਿਊਟਰ ਆ ਨਾ ਵੀਰੇ?
ਫੁੱਲ ਟੌਪ ਮਾਡਲ ਆ, ਸਿਕੰਦਰ ਵਾਲਾ ਮਾਡਲ ਆ।
ਸਿਕੰਦਰ ਮਾਡਲ ਆ।
ਹਾਂ।
2021 ਮਾਡਲ ਆ?
21 ਮਾਡਲ ਆ।
2021 ਮਾਡਲ ਆ। ਤੇ ਕੀ ਮੁੱਲ ਵਾੜੀ ਮੰਗਦੇ ਵੀਰੇ ਇਹਦਾ?
ਮੁੱਲ ਇਹਦਾ ਬਾਈ 6 ਲੱਖ 15,000 ਰੁਪਏ।
6 ਲੱਖ ਤੇ 15,000 ਰੁਪਏ ਬਾਈਆਂ ਦੀ ਡਿਮਾਂਡ ਹੈਗੀ।
ਇੱਕ ਇਹ ਆ ਵੀ ਅਗਲਾ ਆਖਦਾ ਹੁੰਦਾ ਯਾਰ ਮਾਡਲ 21 ਹੈ, ਪਰ ਮਾਡਲ 21 ਨਾ ਵੇਖੇ, ਕੰਡੀਸ਼ਨ ਵੇਖੇ ਟਰੈਕਟਰ ਦੀ ਵੀ ਕੰਡੀਸ਼ਨ ਕੀ ਆਂਦੀ ਆ, ਵੀ ਕਿੰਨਾ ਕੁ ਚੱਲਿਆ।
ਹਾਂ, ਜਿਹੜੀ ਗੱਲ ਚੱਲੇ ਦੀ ਡਿਪੈਂਡ ਆ।
ਠੀਕ ਹੈ, ਸਮੇਂ ਦਾ ਮੁੱਲ ਹਰੇਕ ਪਾਉਂਦਾ ਬਾਈ।
ਹਾਂ ਵੀਰੇ, ਬਾਕੀ ਮੈਂ ਤਾਂ ਇਹ ਨਾ ਵੀ ਜੇ ਬੰਦਾ ਕੋਈ ਹਾਰ ਪਾ ਕੇ ਮੈਂ ਅੱਧ ਲੈ ਜਾ।
ਇੱਕ ਕਵਾੜ ਵਾਲਾ ਕੰਮ ਨਹੀਂਗਾ ਵੀ ਕਵਾੜ ਆ ਇੱਕ। ਹਾਂ, ਵੀ ਜਿਵੇਂ ਮਰਜ਼ੀ ਹੈ ਯਾਰ ਟਰੈਕਟਰ ਦੀ, ਪਰ ਕਹਿ ਕੇ ਦੇ ਕਹਿ ਸਕਦਾ ਬੰਦਾ ਵੀ ਯਾਰ ਇੱਥੋਂ ਇਹ ਤਾਂ ਹਾਰ ਪਾ ਕੇ ਲੈ ਜਾਂਦਾ, ਆਖਣਾ ਏਜੰਸੀ ਚੋਂ ਹੀ ਹੈ।
ਹਾਂ, ਏਜੰਸੀ ਟਾਈਪ ਕੰਡੀਸ਼ਨ ਖੜੀ ਹੈ ਟਰੈਕਟਰ ਦੀ, ਕਿਉਂਕਿ ਮੇਰੇ ਹੋਰ ਚਲਾਏ ਨਹੀਂ ਬੰਦੇ, ਜਦੋਂ ਬੰਦੇ ਬਾਹਰ ਵਗ ਗਏ, ਟਰੈਕਟਰ ਘਰੇ ਖੜਾ ਸੀਗਾ ਵਿਹਲਾ।
ਹਾਂ,
ਤੇ ਇਦੋਂ ਅਗਲਾ ਟਰੈਕਟਰ ਕਿਹੜਾ ਦਿਖਾਉਂਗੇ ਵੀਰੇ?
ਇਹ ਤੋਂ ਅਗਲਾ 50 50 ਡੀ ਆਪਣੇ ਕੋਲ 4 ਵੀਲ।
50 50 D 4x4 ਹੈ ਨਾ?
ਹਾਂ ਬਾਈ,
ਕਿਹੜਾ ਮਾਡਲ ਆ ਬਾਈ ਇਹ?
ਇਹ 17 ਮਾਡਲ ਆ ਬਾਈ,
2017 ਮਾਡਲ। ਇਹ ਵੀ ਪੂਰਾ ਚੰਗਾ ਸਾਫ਼ ਨਹੀਂ ਹੈ ਨਾ ਟਰੈਕਟਰ,
ਪੂਰਾ ਸਮਿਆ ਟਰੈਕਟਰ ਆ ਬਾਈ ਇਹ ਵੀ। ਆ ਦੇਖੋ ਨਾ ਵੀ ਬੰਦੇ ਨੇ ਇੱਥੋਂ ਤੱਕ ਵੀ ਰੰਗ ਵੀ ਜਿੱਥੇ ਮਾੜਾ ਮਾੜਾ ਇੱਥੋਂ ਲੱਥਾ ਹੈ, ਆਹ ਚੀਜ਼ਾਂ ਤੋਂ ਨਹੀਂ ਲੱਥਾ।
ਪੂਰਾ ਸਾਂਭ ਕੇ ਚਲਾਈਆਂ ਚੀਜ਼ਾਂ ਨੇ।
ਹਾਂ
ਵੇਟ ਬੂਟ ਜਮਾਂ ਨਾਲ ਦੇ ਆ ਟਰੈਕਟਰ ਤੇ।
ਹਾਂ, ਵੇਟ ਲੱਗੇ ਆ,
ਤੇ ਟਾਇਰ ਬਦਲਾਏ ਕਿ ਨਾਲ ਦੇ ਟਾਇਰ ਇਹਦੇ?
ਨਾਲ ਦੇ ਟਾਇਰ ਆ ਬਈ, ਟਰੈਕਟਰ ਦੇ ਟਾਇਰ 80 85 ਪੈਸੇ ਨਾਲ ਦੇ ਆ।
80 85 ਪੈਸੇ ਟਰੈਕਟਰ ਦੇ ਟਾਇਰ ਨਾਲ ਦੇ ਆ ਨਾ।
ਕੰਮ ਲਿਆ ਬੰਦਿਆਂ ਨੇ ਪਰ ਸੰਭਾਲਿਆ ਬਹੁਤ ਆ।
2017 ਬਠਿੰਡਾ ਨੰਬਰ ਆ ਨਾ, PB03।
ਹਾਂ
Tractor ਪੂਰਾ ਚੰਗਾ, 50 50 D,
ਠੀਕ,
ਡਬਲ ਪੰਪ ਆ, ਡਬਲ ਡਿਸਟ੍ਰੀਬਿਊਟਰ ਆ, ਪੂਰਾ ਚੰਗਾ ਟਰੈਕਟਰ ਆ ਵੀਰੇ। ਤੇ ਇਹਦੀ ਕੀ ਡਿਮਾਂਡ ਮੰਗਦੇ ਵੀਰੇ?
ਇਹ 6.25 ਲੱਖ ਰੁਪਇਆ ਮੁੱਲ ਆ ਜੀ।
6 ਲੱਖ ਤੇ 25,000 ਰੁਪਏ ਬਾਈ ਇਹਦਾ ਟਰੈਕਟਰ ਦਾ ਮੰਗਦੇ ਆ। ਤੇ ਬਾਈ ਵੀਡੀਓ ਨੂੰ ਕਰਦੇ ਵੱਧ ਤੋਂ ਵੱਧ ਸ਼ੇਅਰ, ਤੇ ਮਾਨਤਾਨ ਬਾਈ ਕਹਿੰਦੇ ਆਪਾਂ ਕਰਾ ਦਾਂਗੇ। ਤੇ ਬਾਈਆਂ ਦਾ ਨੰਬਰ ਆਪਾਂ ਪਾਵਾਂਗੇ ਵੀਡੀਓ 'ਚ। ਤੇ ਬਾਈ ਇੱਕ ਵਾਰੀ ਹੁਣ ਨੰਬਰ ਬੋਲ ਦਿਓ।
ਆਪਣਾ ਨੰਬਰ ਹੈਗਾ ਬਾਈ 9815504645।
04645
ਹਾਂ, ਹਰਪ੍ਰੀਤ ਮੇਰਾ ਨਾਂ, ਪਿੰਡ ਮੇਰਾ ਬਰਕੰਦੀ ਆ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਬਰਕੰਦੀ ਵਾਲਾ। ਠੀਕ ਆ ਬਾਈ। ਬਾਈ ਕਈ ਵਾਰੀ ਕਹਿੰਦੇ ਪਿੰਡ ਜਾ ਕੇ ਟਰੈਕਟਰ ਖਰੀਦਣੇ ਹੋਣ ਤੇ ਬਾਈਆਂ ਨਾਲ ਤੁਸੀਂ ਪਿੰਡੋਂ ਵੀ ਸੰਪਰਕ ਕਰਕੇ ਟਰੈਕਟਰ ਲੈ ਸਕਦੇ ਹੋ। ਓਕੇ ਬਾਈ,
ਠੰਡ ਕਰਕੇ ਟਰੈਕਟਰ ਘੱਟ ਆਇਆ, ਟਰੈਕਟਰ ਤਿੰਨ ਪਿੰਡ ਹੋਰ ਖੜੇ ਆ।
ਠੀਕ ਆ ਬਾਈ। ਠੰਡ ਕਰਕੇ ਮੰਡੀ ਐਤਕੀ ਠੀਕ ਆ, ਵਧੀਆ ਹਨਾ, ਅੱਗੇ ਨਾਲੋਂ ਫਰਕ ਪਿਆ।
ਹਾਂ ਹਾਂ, ਧੁੰਦ ਬਾਹਲੀ ਹੈ ਬਾਈ, ਉਹਦੇ ਕਰਕੇ ਨਾ ਥੋੜਾ ਜਿਹਾ ਵੀ ਆਪ ਨੂੰ ਹੁੰਦਾ ਯਾਰ ਵੀ ਨੁਕਸਾਨ ਨਾ ਹੋ ਜੇ, ਉਹਦੇ ਕਰਕੇ ਟਰੈਕਟਰ ਘੱਟ ਹੈ।
ਹਾਂ ਵੀਰੇ, ਠੀਕ ਆ ਬਾਈ। ਓਕੇ ਬਾਈ ਜੀ, ਧੰਨਵਾਦ ਜੀ।
ਧੰਨਵਾਦ।